ਪਟਵਾਰੀ ਸਾਹਿਬਾਨ, ਖੁਸ਼ ਹੋ ਸਾਰੇ? ਪਹਿਲਾਂ ਤੇ ਇਹ ਦੱਸੋ ਅੱਜ, ਕਿਉਂਕਿ ਮੈਨੂੰ ਪਤਾ ਚੱਲਿਆ ਸੀ ਕਿ ਵਿੱਚ ਥੋੜੇ ਬਹੁਤੇ ਨਾਰਾਜ਼ ਹੋਣੇ ਸ਼ੁਰੂ ਹੋ ਗਏ ਸੀ। ਅੱਜ ਖੁਸ਼ ਹੋ ਨਾ? ਸੋ ਆਓ ਫਿਰ ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਭਾਗਾਂ ਭਰਿਆ ਦਿਹਾੜਾ, ਪਰਮਾਤਮਾ ਦੀ ਕਿਰਪਾ ਸਦਕਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਖੁਦ ਸਾਲ ਸਵਾ ਸਾਲ ਪਹਿਲੇ ਤੁਹਾਨੂੰ ਸਾਰਿਆਂ ਨੂੰ ਅਲਾਟਮੈਂਟ ਲੈਟਰ ਦਿੱਤੇ ਸੀ। ਸੋ ਬਹੁਤ ਸਾਰੀ ਉਸ ਦਿਨ ਵੀ ਖੁਸ਼ੀ ਹੋਈ ਸੀ ਕਿ ਸਾਡੇ ਮੁੱਖ ਮੰਤਰੀ ਸਾਹਿਬ, ਜਿਹਨਾਂ ਨੂੰ ਤੁਸੀਂ ਹੀ ਦੋ ਹਜ਼ਾਰ ਬਾਈ ਦੇ ਵਿੱਚ ਸਾਰਿਆਂ ਨੇ ਰਲ ਮਿਲ ਕੇ, ਅਸੀਂ ਸਾਰਿਆਂ ਨੇ ਇੱਕ ਇਮਾਨਦਾਰ ਸਰਕਾਰ ਬਣਾਈ, ਇਮਾਨਦਾਰ ਸਰਕਾਰ ਨੇ ਇਮਾਨਦਾਰ ਮੁੱਖ ਮੰਤਰੀ ਬਣਾਏ, ਜਿਹਨਾਂ ਦੀ ਪਹਿਲੇ ਦਿਨ ਤੋਂ ਹੀ ਸੋਚ ਹੋ ਗਈ ਕਿ ਮੈਂ Punjab ਨੂੰ ਰੰਗਲਾ Punjab ਬਣਾਉਣਾ, ਜਿਹਨਾਂ ਦੀ ਸੋਚ ਹੋ ਗਈ ਕਿ Punjab ਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਣੀ ਹੈ। ਐਜੂਕੇਸ਼ਨ ਵਾਸਤੇ ਸਿੱਖਿਆ ਕ੍ਰਾਂਤੀ ਸ਼ੁਰੂਆਤ ਹੋਈ, ਜਿਸ 'ਚ ਹਜ਼ਾਰਾਂ ਕਰੋੜ ਰੁਪਏ ਸਕੂਲਾਂ ਦੇ ਵਿੱਚ ਲੱਗ ਰਹੇ ਨੇ, ਤਾਂ ਜੋ ਬੱਚਿਆਂ ਨੂੰ ਜਦੋਂ ਸਿੱਖਿਆ ਮਿਲ ਗਈ, ਐਜੂਕੇਸ਼ਨ ਮਿਲ ਗਈ, ਤਾਂ ਆਪਣਾ ਰੁਜ਼ਗਾਰ ਕਰ ਸਕਣ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਫਿਰ ਨਾਲ ਦੀ ਨਾਲ ਪਹਿਲੇ ਦਿਨ ਤੋਂ ਹੀ ਜਦੋਂ ਸਰਕਾਰ ਬਣਨ ਤੋਂ ਬਾਅਦ ਸੋਚ ਰੱਖੀ ਕਿ Punjab ਦੇ ਨੌਜਵਾਨਾਂ ਨੂੰ Punjab 'ਚ ਹੀ ਰੁਜ਼ਗਾਰ ਮਿਲੇ, Punjab 'ਚ ਹੀ ਐਜੂਕੇਸ਼ਨ ਜਦ ਮਿਲ ਰਹੀ ਹੈ, Punjab 'ਚ ਹੀ ਰੁਜ਼ਗਾਰ ਮਿਲੇ Punjab ਦੇ ਬੱਚੇ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ Punjab ਦੇ ਬੱਚੇ ਬਹੁਤ ਸਾਰੇ ਬਾਹਰ ਚੱਲ ਗਏ ਸੀ, ਬਹੁਤ ਸਾਰੇ ਬੱਚੇ ਵਿਦੇਸ਼ਾਂ ਵਿੱਚ ਚੱਲ ਗਏ। ਤੁਹਾਡੇ ਵਿੱਚੋਂ ਬਹੁਤ ਸਾਰੇ ਬੱਚੇ ਹੋਣਗੇ ਜਿਹਨਾਂ ਦਾ ਸੁਪਨਾ ਸੀ ਕਿ ਬਾਹਰ ਜਾਣਾ। ਕਿਉਂ ਸੁਪਨਾ ਲੈ ਲਿਆ ਸੀ? ਕਿ ਪਿਛਲੀਆਂ ਸਰਕਾਰਾਂ ਨਾ ਤੇ ਐਜੂਕੇਸ਼ਨ ਦੇ ਰਹੀਆਂ ਸੀ, ਨਾ ਰੁਜ਼ਗਾਰ ਦੇ ਰਹੀਆਂ ਸੀ। ਇੱਥੋਂ ਤੱਕ ਕਿ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ, ਉਹ Punjab 'ਚ ਚਲਾਤਾ, ਤੇ ਹਰ ਬੱਚਿਆਂ ਦੇ ਮਾਤਾ ਪਿਤਾ, ਬੇਟੀਆਂ ਦੇ ਖਾਸ ਕਰਕੇ ਬੱਚੀਆਂ ਨੂੰ ਮਾਤਾ ਪਿਤਾ ਕਾਲਜਾਂ 'ਚ ਭੇਜਣੋਂ ਡਰਨ ਲੱਗ ਪਏ। ਮੁੰਡਾ ਪਲੱਸ ਟੂ ਕਰਦਾ, ਉਹਨੂੰ ਡਰਨ ਲੱਗ ਪਏ ਵੀ ਕਾਲਜ 'ਚ ਨਹੀਂ ਭੇਜਣਾ। ਕਿਉਂ ਡਰਨ ਲੱਗ ਪਏ? ਕਿ ਸਰਕਾਰਾਂ ਇਹਨਾਂ ਲੋਕਾਂ ਦੀਆਂ, ਨਸ਼ਾ ਵੇਚਣ ਵਾਲਿਆਂ ਦੀਆਂ ਪੁਸ਼ਤ ਪਨਾਹੀ ਕਰਦੀਆਂ ਸੀ, ਇਹਨਾਂ ਲੋਕਾਂ ਦਾ ਸਾਥ ਦਿੰਦੀਆਂ ਸੀ। ਉਹ ਸਾਥ ਕਿਵੇਂ ਦਿੰਦਾ ਸੀ? ਮੈਂ ਦੋ ਮਿੰਟ ਹਲਕਾ ਜਿਹਾ ਤੁਹਾਨੂੰ ਦੱਸਦਾ ਕਿ ਜਦੋਂ ਕੋਈ ਐਸਐਚਓ ਸਾਹਿਬ ਕੋਈ ਪਿੰਡ ਦੇ ਵਿੱਚੋਂ ਨਸ਼ਾ ਵੇਚਣ ਵਾਲੇ ਨੂੰ ਚੱਕ ਲੈਂਦਾ ਸੀ, ਤੇ ਨਾਲ ਦੀ ਨਾਲ ਹੀ ਕੋਈ ਜਥੇਦਾਰ ਜਾ ਕੇ ਐਸਐਚਓ ਦੇ ਮਗਰ ਪੈ ਜਾਂਦਾ ਸੀ ਕਿ ਇਹ ਤਾਂ ਸਾਡੀ ਪਾਰਟੀ ਦਾ ਬੰਦਾ ਹੈ, ਤੁਸੀਂ ਇਹਨੂੰ ਚੱਕ ਕਿਵੇਂ ਲਿਆ? ਤੇ ਐਸਐਚਓ ਸਾਹਿਬ ਨੂੰ ਉੱਪਰੋਂ ਫੋਨ ਆਉਣੇ ਸ਼ੁਰੂ ਹੋ ਜਾਂਦੇ ਸੀ ਕਿ ਇਹ ਸਾਡੀ ਪਾਰਟੀ ਦਾ ਬੰਦਾ, ਇਹਨੂੰ ਛੱਡ ਦਿਓ। ਫਿਰ ਜੇ ਕੋਈ ਐਸਐਚਓ ਦਲੇਰ ਹੁੰਦਾ ਸੀ, ਉਹਨੂੰ ਜੇਲ੍ਹ ਭੇਜ ਦਿੰਦਾ ਸੀ। ਤੇ ਆਪਣੇ Punjab ਦੇ ਪਿੰਡਾਂ ਦੇ ਕੁਝ ਲੋਕ, ਇਹਨਾਂ ਪਾਰਟੀਆਂ ਦੇ ਜਿਹੜੇ ਸ਼ੁਭ ਚਿੰਤਕ ਕਹਿ ਲਓ, ਉਹ ਜਾ ਕੇ ਉਹਨਾਂ ਗੈਂਗਸਟਰਾਂ ਦੀਆਂ, ਚਿੱਟੇ ਵਾਲਿਆਂ ਦੀਆਂ, ਨਸ਼ੇ ਵੇਚਣ ਵਾਲਿਆਂ ਦੀਆਂ ਜ਼ਮਾਨਤ ਕਰਾ ਕੇ ਫਿਰ ਲੈ ਆਉਂਦੇ ਸੀ।
ਸੋ ਪਰਮਾਤਮਾ ਦੀ ਕਿਰਪਾ ਹੋਈ, ਦੋ ਹਜ਼ਾਰ ਬਾਈ ਦੇ ਵਿੱਚ ਪੂਰੇ Punjab ਨੇ ਬਦਲਾਵ ਦੀ ਲਹਿਰ ਚਲਾਈ, ਜਿਹਦੇ ਵਿੱਚ ਤੁਸੀਂ ਲੋਕਾਂ ਨੇ, ਤੁਹਾਡੇ ਬਜ਼ੁਰਗਾਂ ਨੇ, ਤੁਸੀਂ ਸਾਰਿਆਂ ਨੇ ਸਾਥ ਦਿੱਤਾ ਕਿ ਇਮਾਨਦਾਰ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਹੈ Punjab ਦੇ ਵਿੱਚ ਲਿਆਂਦੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਸਾਰ ਹੀ ਜਿਹੜੇ ਸੁਪਨੇ ਸੀ ਸਾਡੇ Punjab ਦੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਨੂੰ ਪੂਰਾ ਕਰਨਾ ਸ਼ੁਰੂ ਕੀਤਾ, ਜਿਹਦੇ ਵਿੱਚ ਅਸੀਂ ਸਾਰੇ ਹੀ, ਖੁਦ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਆਮ ਘਰਾਂ ਦੇ ਮੁੰਡੇ ਮੁੱਖ ਮੰਤਰੀ ਬਣੇ, ਮੈਂ ਆਮ ਘਰ ਦਾ ਮੁੰਡਾ ਮੰਤਰੀ ਬਣਿਆ, ਆਮ ਘਰਾਂ ਦੇ ਮੁੰਡੇ ਐਮਐਲਏ ਬਣੇ। ਇਹ ਤਾਂ ਹੋਇਆ ਜੇ ਤੁਸੀਂ ਸਾਰਿਆਂ ਨੇ ਸਾਥ ਦਿੱਤਾ ਸੀ ਕਿ ਆਪਾਂ ਬਦਲਾਵ ਲਿਆਉਣਾ। ਜਿਹਨਾਂ ਨੇ Punjab ਨੂੰ ਲੁੱਟਿਆ, ਜਿਹਨਾਂ ਨੇ Punjab ਨੂੰ ਕੁੱਟਿਆ, ਆਪਾਂ ਉਹਨਾਂ ਨੂੰ ਉੱਦਾਂ ਹੀ ਕਰ ਦਿੱਤਾ ਸਾਈਡ ਤੇ, ਜਿੱਦਾਂ ਉਹਨਾਂ ਨੇ ਸਾਨੂੰ ਹਮੇਸ਼ਾ ਹੀ ਨਾ ਨਾ ਪੜ੍ਹਾਈ ਵਾਲੇ ਪਾਸੇ ਸਾਈਡ ਤੇ ਕਿਨਾਰਾ ਕੀਤਾ ਹੋਇਆ ਸੀ, ਰੁਜ਼ਗਾਰ ਵਾਲੇ ਪਾਸੇ ਕਿਨਾਰਾ ਕੀਤਾ ਹੋਇਆ ਸੀ, Punjab ਦੇ ਵਿੱਚ ਛੇਵਾਂ ਦਰਿਆ ਚਲਾਇਆ ਹੋਇਆ ਸੀ। ਸੋ ਇਹ ਸਾਰਾ ਕੁਝ ਤਾਂ ਹੀ ਹੋਇਆ। ਮੈਂ ਤੁਹਾਡਾ thanks ਕਰਦਾ, ਤੁਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ ਚੁਣੀ, ਅਰਵਿੰਦ ਕੇਜਰੀਵਾਲ ਜੀ ਨੂੰ ਚੁਣਿਆ। ਸੋ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਪੰਜ ਸੌ ਚਾਰ ਪਟਵਾਰੀ ਸਾਹਿਬਾਨ, ਜਿਵੇਂ ਐਫ ਸੀ ਆਰ ਸਾਹਿਬ ਦੱਸ ਕੇ ਗਏ ਕਿ ਇਹਨਾਂ ਦੇ ਵਿੱਚ ਬਹੁਤ ਸਾਰੇ ਪੜ੍ਹੇ ਲਿਖੇ, ਕੋਈ ਇੰਜੀਨੀਅਰ ਸਾਹਿਬਾਨ ਨੇ, ਕੋਈ ਰਿਟਾਇਰਡ ਅਫਸਰ ਨੇ, ਬਹੁਤ ਸਾਰੀਆਂ ਬੱਚੀਆਂ ਦੇਖ ਰਿਹਾ। ਮੈਂ ਥੋੜ੍ਹੇ ਦਿਨ ਪਹਿਲਾਂ ਆਪਣੇ ਹਲਕੇ 'ਚ ਗਿਆ ਤੇ ਉੱਥੇ ਵੀ ਕੁਝ ਬੇਟੀਆਂ, ਕੁਝ ਬੇਟੇ ਮੇਰੇ ਕੋਲ ਆਏ। ਪਿਛਲੇ ਹਫਤੇ ਦੀ ਗੱਲ ਹੈ ਕਿ ਤੁਸੀਂ ਨਿਯੁਕਤੀ ਪੱਤਰ ਕਦੋਂ ਦੇ ਰਹੇ ਹੋ? ਮੈਂ ਕਿਹਾ ਅਗਲੇ ਹਫਤੇ। ਉਹ ਪਰਮਾਤਮਾ ਵੱਲੋਂ ਮੂੰਹ ਚੋਂ ਨਿਕਲਿਆ। ਮੈਂ ਆ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਲਾਈ, ਅਫਸਰਾਂ ਨੂੰ ਹੁਕਮ ਲਾਏ ਕਿ ਜਿਹੜੇ ਟ੍ਰੇਨਿੰਗ ਬੱਚੇ ਕਰ ਚੁੱਕੇ ਆ, ਤਿਆਰੀ ਹੋ ਚੁੱਕੀ ਹੈ, ਸੋ ਉਹਨਾਂ ਨੂੰ ਆਪਾਂ ਫੀਲਡ ਵਿੱਚ ਭੇਜੀਏ। ਅਫਸਰ ਸਾਹਿਬਾਨਾਂ ਨੇ ਸਾਥ ਦਿੱਤਾ। ਮੁੱਖ ਮੰਤਰੀ ਸਾਹਿਬ ਨੇ ਨਾਲ ਦੀ ਨਾਲ ਕਿਹਾ ਕਿ ਉਹ ਤੇ ਆਪਣੇ ਬੱਚੇ ਆ, ਮੇਰੇ ਆਪਣੀਆਂ ਬੱਚੀਆਂ, ਉਹ ਸਾਰਿਆਂ ਨੂੰ ਜਲਦੀ ਜਲਦੀ ਤੋਂ ਜਲਦੀ ਨਿਯੁਕਤੀ ਪੱਤਰ ਦਿੱਤੇ ਜਾਣ ਤਾਂ ਜੋ Punjab ਦੇ ਲੋਕਾਂ ਦੀ ਸੇਵਾ ਕਰ ਸਕਣ। ਜਿਵੇਂ ਨਵਦੀਪ ਬੋਲ ਰਿਹਾ, ਕਹਿ ਰਹੇ ਸੀਗੇ ਕਿ ਜਦੋਂ ਥਾਣੇਦਾਰ ਜਾਂ ਪਟਵਾਰੀ ਇਹਦੀ ਅਹਿਮੀਅਤ ਹੁੰਦੀ ਹੈ, ਹੁੰਦੀ ਤੇ ਹੈ, ਆਪਾਂ ਲੋਕਾਂ ਨੇ ਵੀ ਦੇਖਿਆ, ਜੇ ਕਿਸੇ ਦੇ ਘਰੇ ਥਾਣੇਦਾਰ ਆ ਜਾਂਦਾ ਸੀ, ਉਹ ਤਾਂ ਵੀ ਡਰਦਾ ਸੀ ਕਿ ਅੱਜ ਥਾਣੇਦਾਰ ਘਰੇ ਆਇਆ, ਪਤਾ ਨਹੀਂ ਕੀ ਪੰਗਾ ਪੈ ਗਿਆ। ਤੇ ਜਦੋਂ ਪਟਵਾਰੀ ਆਉਂਦਾ ਸੀ, ਸਾਡੇ ਬਜ਼ੁਰਗ ਮੁਰਗਾ ਉਦੋਂ ਵੀ ਬਣਾਉਂਦੇ ਹੁੰਦੇ ਸੀ, ਜਿਹੜੇ ਨੌਨ ਵੈਜ ਖਾਂਦੇ ਸੀ, ਉਦੋਂ ਵੀ ਬੋਤਲਾਂ ਲੱਭਦੇ ਹੁੰਦੇ ਸੀ ਕਿ ਪਟਵਾਰੀ ਆਇਆ, ਇਹਨੂੰ ਬੋਤਲ ਦੇਣੀ ਆ। ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਮੇਰੇ ਫਾਦਰ ਸਾਹਿਬ ਫੌਜ 'ਚ ਸੀ, ਤੇ ਪਟਵਾਰੀ ਸਾਹਿਬ ਨੇ ਜਦੋਂ ਘਰੇ ਆਉਣਾ, ਉਹਨਾਂ ਨੇ ਪਹਿਲਾਂ ਹੀ ਉਹਦੇ ਲਈ ਇੱਕ ਰੰਮ ਦੀ ਬੋਤਲ ਤਿਆਰ ਰੱਖਣੀ ਕਿ ਅੱਜ ਰੰਮ ਦੀ ਬੋਤਲ ਪਟਵਾਰੀ ਨੂੰ ਦੇਣੀ ਹੈ। ਸੋ ਇਹ ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਤੁਸੀਂ ਸਾਰਿਆਂ ਨੇ ਪੁਰਾਣੇ ਪਟਵਾਰੀਆਂ ਕੋਲ ਟ੍ਰੇਨਿੰਗ ਨਹੀਂ ਲਈ, ਜੇ ਤੁਸੀਂ ਉਹਨਾਂ ਕੋਲ ਟ੍ਰੇਨਿੰਗ ਲਈ ਹੁੰਦੀ ਤੇ ਸ਼ਾਇਦ ਅੱਜ ਅੱਧੇ ਕੀ ਬੈਠੇ ਹੁੰਦੇ, ਅੱਧੇ ਕਹਿਣਾ ਚੱਲ ਪਟਵਾਰੀ ਬਣ ਗਏ, ਕੋਈ ਨਹੀਂ, ਆਜੂਗੀ ਲੈਟਰ, ਨਿਯੁਕਤੀ ਪੱਤਰ ਘਰੇ ਆਜੂਗਾ। ਸੋ ਤੁਸੀਂ ਸਾਰੇ ਆਏ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਮੇਰੀ ਤੁਹਾਨੂੰ ਬੇਨਤੀ ਹੈ ਕਿ ਇਮਾਨਦਾਰ ਸਰਕਾਰ ਬਣਾਈ ਆਪਾਂ ਸਾਰਿਆਂ ਨੇ, ਇਮਾਨਦਾਰ ਮੁੱਖ ਮੰਤਰੀ ਚੁਣਿਆ, ਇਮਾਨਦਾਰ ਸਾਰੇ ਵਰਕਰ ਸਾਹਿਬਾਨ ਸੇਵਾਦਾਰ ਬਣ ਕੇ, ਮੈਂ ਆਪਣੇ ਆਪ ਨੂੰ ਵਰਕਰ ਸਮਝਦਾ ਹਮੇਸ਼ਾ ਹੀ, ਨਿਮਾਣੇ ਬਣ ਕੇ, ਕਿਉਂਕਿ ਸਤਿਗੁਰ ਨੇ ਕਿਰਪਾ ਕੀਤੀ ਹੈ। ਜਿਵੇਂ ਇਮਾਨਦਾਰ ਸਰਕਾਰ ਬਣੀ, ਇਵੇਂ ਤੁਸੀਂ ਅੱਜ ਇਮਾਨਦਾਰ ਪਟਵਾਰੀ ਚੁਣੇ ਗਏ, ਸਾਡੀਆਂ ਬੱਚੀਆਂ ਚੁਣੀਆਂ ਗਈਆਂ ਪਟਵਾਰੀ, ਕਿਉਂਕਿ ਪਟਵਾਰੀ ਵਰਡ ਇਹੋ ਜਿਹਾ ਹੋ ਗਿਆ ਸੀ Punjab ਦੇ ਵਿੱਚ। ਪੁਰਾਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖਿਓ, ਪਟਵਾਰੀ ਤੋਂ ਡਰਨ ਲੱਗ ਪਏ ਸੀ ਲੋਕ। ਮੁੱਖ ਮੰਤਰੀ ਸਾਹਿਬ ਹਮੇਸ਼ਾ ਹੀ ਜਦੋਂ ਵੀ ਕੋਈ ਸਪੀਚ ਹੁੰਦੀ ਆ ਤੇ ਪਟਵਾਰੀਆਂ ਵਾਲੀ ਗੱਲ ਜ਼ਰੂਰ ਸੁਣਾਉਂਦੇ ਹੁੰਦੇ ਆ ਵੀ ਜੇ ਮੋਹਨ ਸਿੰਘ ਦੀ ਜਗ੍ਹਾ ਕੱਟ ਕੇ ਸੋਹਣ ਸਿੰਘ ਹੋ ਜੇ ਤੇ ਸੋਹਣ ਸਿੰਘ ਨੂੰ ਮੋਹਨ ਸਿੰਘ ਕਰਨ ਲੱਗੇ ਦਸ ਸਾਲ ਲੱਗ ਜਾਂਦੇ ਆ। ਸੋ ਇਹ ਸਾਰੀਆਂ ਸੇਵਾਵਾਂ ਨੂੰ ਸੁਖਾਲੀਆਂ ਕਰਨ ਵਾਸਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ ਇਹ ਜੀ ਜਮ੍ਹਾਂਬੰਦੀ ਦੀ ਸ਼ੁਰੂਆਤ ਹੋ ਗਈ, ਇਹ ਜੀ ਰਜਿਸਟਰੀ ਦੀ ਸੇਵਾਵਾਂ ਸਟਾਰਟ ਹੋ ਗਈਆਂ। ਇਹ ਸਾਰਾ ਕੁਝ ਇਸੇ ਲਈ ਕੀਤਾ ਕਿ Punjab ਦੇ ਭੈਣਾਂ ਭਰਾਵਾਂ ਨੂੰ, Punjab ਦੇ ਬਜ਼ੁਰਗਾਂ ਨੂੰ ਸਾਰੀਆਂ ਸੇਵਾਵਾਂ ਪਾਰਦਰਸ਼ੀ ਤਰੀਕੇ ਨਾਲ ਮਿਲਣ। ਬਹੁਤ ਸਾਰੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਮੇਰੇ ਨਾਲ ਨਾਰਾਜ਼ ਹੋ ਰਹੇ ਨੇ, ਸਰਕਾਰ ਨਾਲ ਨਾਰਾਜ਼ ਹੋ ਰਹੇ ਨੇ ਕਿ ਸਾਨੂੰ ਦੋ ਬਹੁਤ ਦੂਰ ਦੂਰ, ਡੇਢ ਡੇਢ ਸੌ ਕਿਲੋਮੀਟਰ, ਦੋ ਦੋ ਸੌ ਕਿਲੋਮੀਟਰ ਦੂਰ ਜਿਹੜੀ ਸਾਡੇ ਤਬਾਦਲੇ ਕੀਤੇ ਗਏ, ਉਹ ਸਾਰੇ ਇਸੇ ਲਈ ਕੀਤੇ ਗਏ ਕਿ ਬਹੁਤ ਸਾਰਿਆਂ ਨੇ ਤੇ ਕਲੋਨਾਈਜ਼ਰਾਂ ਨਾਲ, ਬਿਲਡਰਾਂ ਨਾਲ, ਭ੍ਰਿਸ਼ਟਾਚਾਰੀ ਲੋਕਾਂ ਨਾਲ ਯਾਰੀਆਂ ਲਾ ਲਈਆਂ ਸੀ। ਜਦੋਂ ਬਦਲੀ ਕਰਦੇ ਸੀ ਫਿਰ ਨਾਲ ਦੀ ਨਾਲ ਕੁਝ ਕੁ ਮਹੀਨਿਆਂ ਬਾਅਦ ਫਿਰ ਉਸੇ ਸੀਟ ਤੇ। ਜਦੋਂ ਅਸੀਂ ਇਹਨਾਂ ਨੂੰ ਪੁੱਛਦੇ ਸੀ, ਤਹਿਸੀਲਦਾਰ ਸਾਹਿਬ ਅਫਸਰਾਂ ਨੂੰ ਪੁੱਛਦੇ ਸੀਗੇ ਕਿ ਅਫਸਰ ਸਾਹਿਬ ਨੂੰ, ਸਾਡੇ ਅਫਸਰ ਸਾਹਿਬ ਬੈਠੇ ਆ, ਕਿ ਇਹ ਤਹਿਸੀਲਦਾਰ ਇਸ ਜਗ੍ਹਾ ਤੇ ਇਹਦੀ ਲਿਸਟ ਮੰਗਾਓ ਕਿ ਜਿਹੜਾ ਲੁਧਿਆਣੇ ਲੱਗਾ ਉਹ ਕਿੰਨੀ ਵਾਰ ਲੱਗਾ। ਉਹ ਵਾਰ-ਵਾਰ ਉਹਦੀ ਲਿਸਟ ਆਉਂਦੀ ਸੀ, ਦੋ ਹਜ਼ਾਰ ਬਾਰਾਂ 'ਚ ਵੀ ਲੁਧਿਆਣੇ, ਦੋ ਹਜ਼ਾਰ ਸੋਲਾਂ 'ਚ ਵੀ ਲੁਧਿਆਣੇ, ਦੋ ਹਜ਼ਾਰ ਸਤਾਰਾਂ 'ਚ ਵੀ ਲੁਧਿਆਣੇ, ਇਹ ਈਸਟ ਲੱਗ ਗਿਆ ਜੀ, ਵਾਰ-ਵਾਰ ਵੈਸਟ ਲੱਗ ਰਿਹਾ ਜੀ। ਕਾਰਨ ਕੀ ਸੀ? ਕਿ ਲੋਕਾਂ ਦਾ ਭੇਤ ਪਾ ਲਿਆ ਸੀ, ਲੋਕਾਂ ਨੂੰ ਲੁੱਟਣ ਦਾ ਤਰੀਕਾ ਲੱਭ ਲਿਆ ਸੀ। ਬਾਹਰ ਇਹਨਾਂ ਨੇ ਆਪਣੇ ਬੰਦੇ ਛੱਡਤੇ ਸੀਗੇ ਕਿ ਅਸੀਂ ਪੈਸੇ ਖਾਣੇ ਆ। ਸੋ ਇਹ ਸਾਰੀਆਂ ਸੇਵਾਵਾਂ ਪਾਰਦਰਸ਼ੀ ਤਰੀਕੇ ਨਾਲ ਲੋਕਾਂ ਚੋਂ, Punjab ਚੋਂ ਭ੍ਰਿਸ਼ਟਾਚਾਰ ਦੇ ਖਾਤਮੇ ਲਈ ਤਹਿਸੀਲਦਾਰ ਸਾਹਿਬਾਨ, ਨਾਇਬ ਤਹਿਸੀਲਦਾਰ ਸਾਹਿਬ, ਇਹਨਾਂ ਨੂੰ ਦੂਰ ਦੂਰ ਬਦਲੀਆਂ ਕੀਤੀਆਂ ਗਈਆਂ ਤਾਂ ਜੋ ਰਿਸ਼ਵਤਖੋਰੀ ਦਾ ਜਿਹੜਾ ਨਕਸ਼ਾ ਉਹ ਖਤਮ ਕਰਨ ਲਈ ਸਾਰਾ ਕੁਝ ਕੀਤਾ ਜਾ ਰਿਹਾ। ਹੁਣ ਹੋਰ ਇੱਕ ਫੈਸਲਾ ਲਿਆ, ਮੁੱਖ ਮੰਤਰੀ ਸਾਹਿਬ ਵੱਲੋਂ ਹੁਕਮ ਆਇਆ ਸੀ ਕਿ ਰਜਿਸਟਰੀ ਕਲਰਕਾਂ ਦੇ ਵੀ ਜਿਹੜੇ ਤਬਾਦਲੇ ਬਹੁਤ ਲੰਬੇ ਸਮੇਂ ਤੋਂ ਇੱਕ ਇੱਕ ਸੀਟ ਤੇ ਬੈਠ ਕੇ ਰਜਿਸਟਰੀ ਕਲਰਕ ਬੈਠ ਕੇ ਜਿਹੜੇ ਇਹਨਾਂ ਦੇ ਵੀ ਪਿਆਰ ਪਏ ਹੋਏ ਆ, ਇਹਨਾਂ ਦੇ ਖਾਤਮੇ ਲਈ ਵੀ ਇਹਨਾਂ ਦੇ ਵੀ ਹੁਣ ਤਬਾਦਲੇ ਕੀਤੇ ਜਾ ਰਹੇ ਆ। ਸੋ ਮੈਂ ਆਪ ਜੀ ਨੂੰ ਬੇਨਤੀ ਇਹੀ ਵਾਰ-ਵਾਰ ਕਰ ਰਿਹਾ ਕਿ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਸਾਨੂੰ ਜੋ ਮਿਲੀ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਸਾਰੇ ਪਚਵੰਜਾ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ, ਬੱਚੀਆਂ ਬੱਚਿਆਂ ਨੂੰ ਰੁਜ਼ਗਾਰ ਦਿੱਤਾ। ਆਪਾਂ ਸਾਰਿਆਂ ਨੇ ਪੂਰੀ ਇਮਾਨਦਾਰੀ ਨਾਲ Punjab ਦੀ ਸੇਵਾ ਕਰਨੀ ਹੈ। ਪਿੱਛੇ ਆਪਾਂ ਸਾਰੇ ਬਜ਼ੁਰਗਾਂ ਕੋਲ ਕਹਾਣੀਆਂ ਸੁਣਦੇ ਹੁੰਦੇ ਹਾਂ, ਸਾਰੇ ਆਪਾਂ ਪੰਜਾਬੀ ਆ, ਤੇ ਆਪਾਂ ਇਹ ਵੀ ਸੁਣਿਆ ਹੈ ਕਿ ਜੇ ਗਲਤੀ ਨਾਲ ਵੀ ਕਿਸੇ ਦੇ ਖੇਤ ਚੋਂ ਗਲਤੀ ਨਾਲ ਵੀ ਜੇ ਕਿਸੇ ਦੇ ਜਿਹੜੇ ਦਾਣਿਆਂ ਦੇ ਢੇਰ ਲੱਗੇ ਹੁੰਦੇ ਆ, ਉਹ ਸਾਡੇ ਖੇਤ ਸਾਡੇ ਉਹਦੇ ਢੇਰੀ ਦੇ ਉੱਤੇ ਆ ਜਾਣ, ਤਾਂ ਸੰਤ ਮਹਾਤਮਾ ਦੱਸਦੇ ਆ ਕਿ ਉਹਦਾ ਵੀ ਹਿਸਾਬ ਕਿਤਾਬ ਦੇਣਾ ਪਊਗਾ। ਜਦੋਂ ਅਸੀਂ ਇਮਾਨਦਾਰੀ ਨਾਲ ਸੇਵਾ ਕਰਾਂਗੇ, ਵੱਡੇ ਤੋਂ ਵੱਡਾ ਅਫਸਰ ਸਾਡੇ ਸਾਹਮਣੇ ਆ ਜਾਵੇ, ਅਸੀਂ ਅੱਖ ਖੋਲ੍ਹ ਕੇ ਗੱਲ ਕਰ ਸਕਦੇ ਹਾਂ ਕਿ ਮੈਂ ਤੇ ਵਫਾਦਾਰੀ ਨਾਲ, ਮੈਂ ਤੇ ਇਮਾਨਦਾਰੀ ਨਾਲ ਸੇਵਾ ਕਰ ਰਿਹਾ, ਮੈਨੂੰ ਇੱਕ ਰੁਪਏ ਦੀ ਹਰਾਮਦੇ ਦੀ ਲੋੜ ਨਹੀਂ ਹੈ। ਮੇਰਾ ਆਪਣਾ ਗੁਜ਼ਾਰਾ ਬਹੁਤ ਸਿਸਟਮ ਦੇ ਨਾਲ, ਜੇ ਮੇਰੀ ਦਸ ਹਜ਼ਾਰ ਤਨਖਾਹ ਤੇ ਮੈਂ ਦਸ ਹਜ਼ਾਰ ਨਾਲ ਗੁਜ਼ਾਰਾ ਕਰਨਾ ਆਦਤ ਪਾਈ ਹੋਈ ਹੈ। ਤੇ ਜਦੋਂ ਆਪਣੀ ਆਦਤਾਂ ਤਨਖਾਹ ਦੇ ਅਨੁਸਾਰ ਪਾਲਾਂਗੇ ਤੇ ਆਪਾਂ ਬਜ਼ੁਰਗਾਂ ਨੂੰ ਵੀ ਖੁਸ਼ ਰੱਖਾਂਗੇ, ਆਪਾਂ Punjab ਦੀ ਵੀ ਸੇਵਾ ਕਰ ਪਾਵਾਂਗੇ ਤੇ ਉਸ ਪਰਮਾਤਮਾ ਨੇ ਜਿਹਨੇ ਇਸ ਦੁਨੀਆ ਤੇ ਭੇਜਿਆ ਉਹਨੂੰ ਵੀ ਖੁਸ਼ ਕਰ ਪਾਵਾਂਗੇ ਕਿ ਮੈਂ ਤੇ Punjab ਦੀ ਸੇਵਾ, ਆਪਣੇ ਬਜ਼ੁਰਗਾਂ ਦੀ ਸੇਵਾ, Punjab ਦੇ ਲੋਕਾਂ ਦੀ ਸੇਵਾ ਪੂਰੀ ਇਮਾਨਦਾਰੀ ਨਾਲ ਕੀਤੀ। ਸੋ ਆਪਾਂ ਦੇਖਿਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣਦੇ ਸਾਰ ਹੀ Punjab ਦੀ ਸੇਵਾ ਸ਼ੁਰੂ ਹੋ ਗਈਆਂ। ਜਿਵੇਂ Punjab ਦੇ ਲੋਕਾਂ ਦੇ ਬਿੱਲ ਮਾਫ ਹੋ ਗਏ, ਨਹਿਰੀ ਪਾਣੀ ਖੇਤਾਂ 'ਚ ਪਹੁੰਚਾਇਆ ਗਿਆ, ਸਿੱਖਿਆ ਕ੍ਰਾਂਤੀ ਲਈ ਵੀਹ ਹਜ਼ਾਰ ਕਰੋੜ ਤੋਂ ਵੱਧ ਸਕੂਲਾਂ 'ਚ ਲਾਇਆ ਗਿਆ, ਮੁਹੱਲਾ ਕਲੀਨਿਕ ਬਣਾਏ ਗਏ ਤਾਂ ਜੋ ਸਿਹਤ ਸੇਵਾਵਾਂ ਲੋਕਾਂ ਨੂੰ ਆਰਾਮ ਨਾਲ ਘਰ ਬੈਠੇ ਮਿਲਣ। ਉਦਯੋਗਿਕ ਕ੍ਰਾਂਤੀ ਬਹੁਤ ਸਾਰੀ Punjab ਦੇ ਵਿੱਚ ਵਧੀ, ਨੌਜਵਾਨਾਂ ਨੂੰ ਰੁਜ਼ਗਾਰ ਆਪਾਂ ਦੇਖ ਹੀ ਰਹੇ ਹਾਂ ਸਾਰੇ। ਸੋ ਮੈਂ ਅੱਜ ਆਪ ਸਭ ਨੂੰ ਮੁਬਾਰਕਬਾਦ ਦਿੰਦਾ ਹੋਇਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਦਾ, ਅਫਸਰਾਂ ਦਾ ਵੀ ਧੰਨਵਾਦ ਕਰਦਾ। ਇੱਕ ਬੇਨਤੀ ਹੋਰ ਕਰਦਾ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਬਹੁਤ ਸਾਰਿਆਂ ਨੇ ਮੈਨੂੰ ਫੋਨ ਕਰਾਉਣੇ ਸ਼ੁਰੂ ਕਰ ਦਿੱਤੇ ਕਿ ਮੇਰੀ ਬਦਲੀ ਮੇਰੇ ਘਰ ਦੇ ਲਾਗੇ ਹੀ ਕਰ ਦਿਓ, ਮੇਰੀ ਬਦਲੀ ਮੇਰੇ ਆ ਪਿੰਡ ਦੇ ਪਟਵਾਰਖਾਨੇ ਕਰ ਦਿਓ। ਇਹ ਨਾ ਕਰੋ, ਹਜੇ ਥੋੜ੍ਹਾ ਚਿਰ ਜਿੱਥੇ ਜਿੱਥੇ ਵੀ ਅਪਾਇੰਟਮੈਂਟ ਹੁੰਦੀ ਆ ਉੱਥੇ ਡਿਊਟੀ ਕਰੋ, ਕਿਉਂਕਿ ਸਾਨੂੰ ਬੜਾ ਔਖਾ ਹੋ ਜਾਂਦਾ ਜਦੋਂ ਤੁਸੀਂ ਕਿਸੇ ਕੋਲ ਫੋਨ ਕਰਾਉਂਦੇ ਹੋ, ਕੋਈ ਬਦਲੀ ਵਾਸਤੇ ਕਹਿੰਦੇ ਹੋ ਕਿ ਦੇਖੋ ਅੱਜ ਹੀ ਬੱਚੇ ਆਏ, ਅੱਜ ਹੀ ਇਹਨਾਂ ਨੂੰ ਇਹ ਪਤਾ ਲੱਗਣ ਲੱਗ ਪਿਆ ਵੀ ਇਹ ਪਟਵਾਰਖਾਨਾ ਵਧੀਆ। ਆਪਾਂ ਨੂੰ ਸਾਰੇ ਪੋਸਟਾਂ ਵਧੀਆ, ਜਿੱਥੇ ਪੋਸਟਿੰਗ ਹੋਏਗੀ ਉੱਥੇ ਜਾ ਕੇ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾਉਣੀ ਆ। ਜਦੋਂ ਤੁਸੀਂ ਛੇ ਮਹੀਨੇ ਲਗਾ ਲਏ, ਤੁਸੀਂ ਆਪ ਆ ਕੇ ਦੱਸ ਦਿਓ, ਕਿਸੇ ਦੀ ਸਿਫਾਰਸ਼ ਦੀ ਲੋੜ ਨਹੀਂ। ਜਿੱਥੇ ਵੀ ਤਬਾਦਲੇ ਤੁਸੀਂ ਕਹੋਗੇ ਅਗਲੇ ਸਾਲ ਤੁਹਾਡੇ ਤੁਹਾਡੀ ਮਰਜ਼ੀ ਦੇ ਮੁਤਾਬਕ ਕਰ ਦਿਆਂਗੇ। ਇੱਕ ਵਾਰੀ ਤੁਸੀਂ ਇਮਾਨਦਾਰੀ ਨਾਲ ਡਿਊਟੀ ਕਰਕੇ ਦਿਖਾਓ। ਪਿਛਲੇ ਪਟਵਾਰੀਆਂ ਦੀ ਸਲਾਹ ਨਹੀਂ ਲੈਣੀ, ਆਪਣਾ ਤੁਸੀਂ ਟ੍ਰੇਨਿੰਗ ਲੈ ਲਈ ਹੈ, ਉਹਦੇ ਹਿਸਾਬ ਨਾਲ ਸੇਵਾ ਕਰਨੀ ਹੈ, ਕਿਉਂਕਿ ਸਭ ਤੋਂ ਵੱਡੀ ਸੇਵਾ Punjab ਦੇ ਵਿੱਚ ਸਭ ਤੋਂ ਵੱਡਾ ਮਹਿਕਮਾ ਰੈਵਨਿਊ ਮਿਨਿਸਟਰ, ਰੈਵਨਿਊ ਡਿਪਾਰਟਮੈਂਟ, ਕਿਉਂਕਿ ਮੈਨੂੰ ਮਾਲ ਮੰਤਰੀ ਵੀ ਪੰਜਾਬੀ 'ਚ ਕਿਹਾ ਜਾਂਦਾ, ਤੇ ਮਾਲ ਮੰਤਰੀ ਦੀ ਟੌਰ ਤਾਂ ਹੀ ਬਣਨੀ ਹੈ ਜੇ ਤੁਸੀਂ ਸਾਰੇ ਇਮਾਨਦਾਰੀ ਨਾਲ ਸੇਵਾ ਕਰੋ। ਕਰੋਗੇ ਸਾਰੇ? ਪੱਕੀ ਗੱਲ ਹੈ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਥੋੜ੍ਹੇ ਥੋੜ੍ਹੇ ਕਰਕੇ ਸਟੇਜ ਤੇ ਬੁਲਾਵਾਂਗੇ, ਤੁਹਾਨੂੰ ਨਿਯੁਕਤੀ ਪੱਤਰ ਦਵਾਂਗੇ। ਸੋ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਮੇਰੇ ਇੰਨੇ ਭੈਣ ਭਰਾਵਾਂ ਨੂੰ ਅੱਜ ਜਿਹੜਾ ਨਿਯੁਕਤੀ ਪੱਤਰ ਦਾ ਹੁਕਮ ਦਿੱਤਾ। ਸੋ ਮੈਂ ਆਪ ਸਭ ਨੂੰ ਮੁਬਾਰਕਬਾਦ ਦਿੰਦਾ ਹੋਇਆ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।